ਗਉੜੀ ਗੁਆਰੇਰੀ ਮਹੱਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰਿ ਕੀ, ਭਜ ਮਿਲ ਸਾਧੂ ਸੰਗਤ ਜਨ ਕੀ। ਤਰ ਭੌਜਲ ਕਥ ਕਥਾ ਸੁਨ ਹਰਿ ਕੀ, ਗੋਵਿੰਦ ਸਤ ਸੰਗਤ ਮਿਲਾਈ। ਹਰਿ ਰਸ ਰਸਨਾ ਰਾਮ ਗੁਣ ਗਾਈ। ਰਹਾਉ। ਜੋ ਜਨ ਧਿਆਵੇ ਹਰਿ ਹਰਿ ਨਾਮਾ, ਤਿਨ ਦਾਸਨ ਦਾਸ ਕਰੋ ਹਰ ਹਮ ਰਾਮਾ। ਜਨ ਕੀ ਸੇਵਾ ਉਤਮ ਕਾਮਾ, ਜੋ ਹਰਿ ਕੀ ਹਰਿ ਕੀ ਹਰਿ ਕਥਾ ਸੁਨਾਵੇ। ਸੋ ਜਨ ਹਮਰੇ ਮਨ ਚਿਤ ਭਾਵੇ। ਜਨ ਪਗ ਰੇਨ ਬੜਭਾਗੀ ਪਾਵੇ। ਸੰਤ ਜਨਾ ਸੋ ਪ੍ਰੀਤ ਬਣ ਆਈ, ਜਿਨ ਕੋ ਲਿਖਤ ਲਿਖਿਆ ਤੁਰ ਪਾਈ। ਤੇ ਜਨ ਨਾਨਕ ਨਾਮ ਸਮਾਈ। ਗਉੜੀ ਗੁਆਰੇਰੀ ਮਹੱਲਾ ਚੌਥਾ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਈ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਈ, ਤੇ ਹਰਿ ਜਨ ਹਰਿ ਮੇਲੋ ਹਮ ਪਿਆਰੇ। ਜਿਨ ਮਿਲਿਆ ਦੁਖ ਜਾਏ ਹਮਾਰੇ। ਰਹਾਉ। ਜੋ ਮਿਲ ਬਛਰੇ ਗਊ ਪ੍ਰੀਤ ਲਗਾਵੇ, ਕਾਮਨ ਪ੍ਰੀਤ ਜਾ ਪਿਰ ਘਰ ਆਵੇ। ਹਰਜਨ ਪ੍ਰੀਤ ਜਾ ਹਰ ਜਸ ਗਾਵੇ। ਸਾਰਿੰਗ ਪ੍ਰੀਤ ਵਸੇ ਜਲ ਤਾਰਾ, ਨਰਪਤ ਪ੍ਰੀਤ ਮਾਇਆ ਦੇਖ ਪਸਾਰਾ। ਹਰਜਨ ਪ੍ਰੀਤ ਜਪੇ ਨਿਰੰਕਾਰਾ, ਨਰ ਪ੍ਰਾਣੀ ਪ੍ਰੀਤ ਮਾਇਆ ਤਨ ਖਾਟੇ। ਗੁਰ ਸਿੱਖ ਪ੍ਰੀਤ ਗੁਰ ਮਿਲੇ ਗਲਾਟੇ, ਜਨ ਨਾਨਕ ਪ੍ਰੀਤ ਸਾਧ ਪਗ ਚਾਟੇ। ਗਉੜੀ ਗੁਆਰੇਰੀ ਮਹੱਲਾ ਚੌਥਾ। ਭੀਖਕ ਪ੍ਰੀਤ ਭੀਖ ਪ੍ਰਭ ਪਾਏ, ਭੂਖੇ ਪ੍ਰੀਤ ਹੋਵੇ ਅੰਨ ਖਾਏ। ਗੁਰ ਸਿੱਖ ਪ੍ਰੀਤ ਗੁਰ ਮਿਲ ਘਾਏ, ਹਰ ਦਰਸ਼ਨ ਦੇਉ ਹਰ ਆਸ ਤੁਮਾਰੀ, ਕਰ ਕਿਰਪਾ ਲੋਚ ਪੂਰ ਹਮਾਰੀ। ਰਹਾਉ। ਚਕਵੀ ਪ੍ਰੀਤ ਸੂਰਜ ਮੁਖ ਲਾਗੇ, ਮਿਲੇ ਪਿਆਰੇ ਸਭ ਦੁੱਖ ਤਿਆਗੇ। ਗੁਰ ਸਿੱਖ ਪ੍ਰੀਤ ਗੁਰ ਮੁਖ ਲਾਗੇ, ਬਛੜੇ ਪ੍ਰੀਤ ਖੀਰ ਮੁਖ ਖਾਏ, ਹਿਰਦੇ ਬਿਗਸੇ ਦੇਖੇ ਮਾਏ। ਗੁਰ ਸਿੱਖ ਪ੍ਰੀਤ ਗੁਰਮੁਖ ਲਾਏ, ਹੋਰ ਸਭ ਪ੍ਰੀਤ ਮਾਇਆ ਮੋਹ ਕਾਚਾ, ਬਿਨਸ ਜਾਏ ਕੂਰਾ ਕੱਚ ਪਾਚਾ। ਜਨ ਨਾਨਕ ਪ੍ਰੀਤ ਤ੍ਰਿਪਤ ਗੁਰ ਸਾਚਾ। ਗਉੜੀ ਗੁਆਰੇਰੀ ਮਹੱਲਾ ਚੌਥਾ। ਸਤਿਗੁਰ ਸੇਵਾ ਸਫਲ ਹੈ ਬਾਣੀ, ਜਿਤ ਮਿਲ ਹਰਿ ਨਾਮ ਧਿਆਇਆ ਹਰਿ ਧਣੀ। ਜਿਨ ਹਰਿ ਜਪਿਆ ਤਿਨ ਪੀਛੇ ਛੂਟੀ ਘਣੀ। ਗੁਰ ਸਿੱਖ ਹਰਿ ਬੋਲੋ ਮੇਰੇ ਭਾਈ, ਹਰਿ ਬੋਲਤ ਸਭ ਪਾਪ ਲਹਿ ਜਾਈ। ਰਹਾਉ। ਜਬ ਗੁਰ ਮਿਲਿਆ ਤਬ ਮਨ ਵਸਿ ਆਇਆ, ਧਾਵਤ ਪੰਚ ਰਹੇ ਹਰਿ ਧਿਆਇਆ। ਅਨਦਿਨ ਨਗਰੀ ਹਰਿ ਗੁਣ ਗਾਇਆ। ਸਤਿਗੁਰੂ ਪਗ ਧੂਰ ਜਿਨ ਮੁਖ ਲਾਈ, ਤਿਨ ਕੂੜ ਤਿਆਗੇ ਹਰਿ ਲਿਵ ਲਾਈ। ਤੇ ਹਰਿ ਦਰਗਹਿ ਮੁਖ ਉਜਲ ਭਾਈ। ਗੁਰ ਸੇਵਾ ਆਪ ਹਰਿ ਪਾਵੇ। ਕ੍ਰਿਸ਼ਨ ਬਲਭਦਰ ਗੁਰ ਪਗ ਲਗ ਧਿਆਵੇ। ਨਾਨਕ ਗੁਰਮੁਖ ਹਰਿ ਆਪ ਤਰਾਵੇ। ਗਉੜੀ ਗੁਆਰੇਰੀ ਮਹੱਲਾ ਚੌਥਾ।
ਹਰਿ ਆਪੇ ਜੋਗੀ ਡੰਡਾ ਧਾਰੀ, ਹਰਿ ਆਪੇ ਰਵ ਰਿਆ ਬਨਵਾਰੀ। ਹਰਿ ਆਪੇ ਤਾਪ ਤਾਪੇ ਲਾਇ ਤਾਰੀ। ਐਸਾ ਮੇਰਾ ਰਾਮ ਰਹਿਆ ਭਰਪੂਰ, ਨਿਕਟ ਵਸੇ ਨਾਹੀ ਹਰਿ ਦੂਰ। ਰਹਾਉ। ਹਰਿ ਆਪੇ ਸ਼ਬਦ ਸੁਰਤ ਧੁਨ ਆਪੇ, ਹਰਿ ਆਪੇ ਵੇਖੇ ਵਿਗਸੈ ਆਪੇ। ਹਰਿ ਆਪ ਜਪਾਏ ਆਪੇ ਹਰਿ ਜਾਪੇ। ਹਰਿ ਆਪੇ ਸਾਰੰਗ ਅੰਮ੍ਰਿਤ ਧਾਰਾ, ਹਰਿ ਅੰਮ੍ਰਿਤ ਆਪ ਪਿਆਵਨਹਾਰਾ। ਹਰਿ ਆਪ ਕਰੇ ਆਪੇ ਨਿਸਤਾਰਾ, ਹਰਿ ਆਪੇ ਬੇੜੀ ਤੁਲਹਾ ਤਾਰਾ। ਹਰਿ ਆਪੇ ਗੁਰਮਤਿ ਨਿਸਤਾਰਾ, ਹਰਿ ਆਪੇ ਨਾਨਕ ਪਾਵੇ ਪਾਰਾ। ਗਉੜੀ ਵੈਰਾਗਨ ਮਹੱਲਾ ਚੌਥਾ। ਸਾਹੋ ਹਮਾਰਾ ਤੂੰ ਧਨੀ, ਜੈਸੀ ਤੂੰ ਰਾਸ ਦੇਹ ਤੈਸੀ ਹਮ ਲੇਹ। ਹਰਿ ਨਾਮ ਵਣਜੇ ਰੰਗ ਸਿਉ, ਜੇ ਆਪ ਦਿਆਲ ਹੋਏ ਦੇ। ਹਮ ਬੰਜਾਰੇ ਰਾਮ ਕੇ, ਹਰਿ ਵਣਜ ਕਰਾਵੇ ਦੇ ਰਾਸ ਰੇ। ਰਹਾਉ। ਲਾਹਾ ਹਰਿ ਭਗਤ ਤਨ ਖੱਟਿਆ, ਹਰਿ ਸੱਚੇ ਸਾ ਮਨ ਪਾਇਆ। ਹਰਿ ਜਪ ਹਰਿ ਵਖਰ ਲੱਦਿਆ, ਜਮ ਜਗਾਤੀ ਨੇੜ ਨ ਆਇਆ। ਹੋਰ ਬਨਜ ਕਰੇ ਬਪਾਰੀਏ, ਅਨੰਤ ਤਰਾਗੀ ਦੁਖ ਮਾਇਆ। ਉਹ ਜਿਹੇ ਬਨਜ ਹਰਿ ਲਾਇਆ, ਫਲ ਤੇਹਾ ਤੇਹਾ ਤਿਨ ਪਾਇਆ। ਹਰ ਵਨ ਹਰ ਹਰ ਬਨਜ ਸੋ ਜਨ ਕਰੇ, ਜਿਸ ਕਿਰਪਾਲ ਹੋਏ ਪ੍ਰਭ ਦੇਈ। ਜਨ ਨਾਨਕ ਸੋ ਹਰਿ ਸੇਵਿਆ, ਫਿਰ ਲੇਖਾ ਮੂਲ ਨ ਲੇਈ। ਗਉੜੀ ਵੈਰਾਗਣ ਮਹੱਲਾ ਚੌਥਾ। ਜਿਉ ਜਨਨੀ ਗਰਭ ਪਾਲਤੀ, ਸੁਤ ਕੀ ਕਰ ਸੁਤ ਕੀ ਕਰ ਆਸਾ। ਵੱਡਾ ਹੋਏ ਤਨ ਖਟਦੇ, ਕਰ ਭੋਗ ਵਿਲਾਸਾ। ਤਿਉ ਹਰਿ ਜਨ ਪ੍ਰੀਤ ਹਰਿ ਰਾਖਦਾ, ਦੇ ਆਪ ਹਥਾਸਾ। ਮੇਰੇ ਰਾਮ ਮੈਂ ਮੂਰਖ ਹਰਿ ਰਾਖੋ ਮੇਰੇ ਗਸਈਆ, ਜਨ ਕੀ ਉਪਮਾ ਤੁਝ ਤੁਝ ਹੈ ਵਡਈਆ। ਰਹਾਉ। ਮੰਦਰ ਕਰ ਆਨੰਦ ਹਰ ਹਰ ਜਸ ਮਨ ਪਾਵੇ। ਸਭ ਹਰ ਸਭ ਰਸ ਮੀਠੇ ਮੁਖ ਲੱਗੈ, ਜੋ ਹਰਿ ਗੁਣ ਗਾਵੇ। ਹਰਿ ਜਨ ਪਰਵਾਰ ਸਧਾਰਹਿ, ਏਕੇ ਕੁਲੀ ਸਭ ਜਗਤ ਛਡਾਵੇ। ਜੋ ਕਿਛ ਕੀਆ ਸੋ ਹਰਿ ਕਾ ਕੀਆ, ਹਰਿ ਕੀ ਵਡਿਆਈ। ਹਰਿ ਜੀ ਤੇਰੇ ਤੂੰ ਵਰਤਦਾ, ਹਰਿ ਪੂਜ ਕਰਾਈ। ਹਰਿ ਜੀ ਤੇਰੇ ਤੂੰ ਵਰਤਦਾ, ਹਰਿ ਪੂਜ ਕਰਾਈ। ਹਰਿ ਭਗਤ ਭੰਡਾਰ ਲਹਾਇਦਾ, ਆਪੇ ਵਰਤਾਈ। ਲਾਲਾ ਹਾਟ ਵਿਹਾਜਿਆ, ਕਿਆ ਤਿਸ ਚਤੁਰਾਈ। ਜੇ ਰਾਜ ਬਹਾਲੇ ਤਾ ਹਰਿ ਗੁਲਾਮ ਕਾਸੀ, ਕਿਉ ਹਰਿ ਨਾਮ ਕਢਾਈ। ਜਨ ਨਾਨਕ ਹਰਿ ਕਾ ਦਾਸ ਹੈ, ਹਰਿ ਕੀ ਵਡਿਆਈ। ਗਉੜੀ ਗੁਆਰੇਰੀ ਮਹੱਲਾ ਚੌਥਾ। ਕਿਰਸਾਨੀ ਕਿਰਸਾਨ ਕਰ ਲੋਚੇ ਜੀਉ ਲਾਏ। ਹਲ ਜੋਤੇ ਊਦਮ ਕਰੇ, ਮੇਰਾ ਪੁੱਤ ਧੀ ਖਾਏ। ਤਿਉ ਹਰਿ ਜਨ ਹਰਿ ਜਪ ਕਰੇ, ਹਰਿ ਅੰਤ ਛਡਾਏ। ਮੇਰੇ ਮੂਰਖ ਕੀ ਗਤ ਕੀਜੇ ਮੈਂ ਰਾਮ, ਮੈਂ ਮੂਰਖ ਕੀ ਗਤ ਕੀਜੇ ਮੇਰੇ ਰਾਮ। ਗੁਰੂ ਸਤਿਗੁਰ ਸੇਵਾ ਹਰਿ ਲਾਏ ਹਮ ਕਾਮ। ਰਹਾਉ। ਲੈ ਤੁਰੇ ਸੌਦਾਗਰੀ ਸੌਦਾਗਰ ਧਾਵੇ, ਧਨ ਖੱਟੇ ਆਸਾ ਕਰੇ, ਮਾਇਆ ਮੋਹ ਬਧਾਵੇ। ਤਿਉ ਹਰਿ ਜਨ ਹਰਿ ਕਾ ਹਰਿ ਹਰਿ ਬੋਲਤਾ, ਹਰਿ ਬੋਲ ਸੁਖ ਪਾਵੇ। ਵਿਖ ਸੰਚੇ ਹਟ ਬਾਣੀਆ, ਬਹਿ ਹਟ ਹਾਟ ਕਮਾਵੇ।
ਮੋਹ ਝੂਠ ਪਸਾਰਾ ਝੂਠ ਕਾ ਝੂਠ ਲਪਟਾਏ। ਤਿਉ ਹਰ ਜਨ ਹਰਿ ਧਨ ਸੰਚਿਆ ਹਰਿ ਖਰਚ ਲੈ ਜਾਏ। ਇਹ ਮਾਇਆ ਮੋਹ ਕੁਟੁੰਬ ਹੈ ਪਇ ਦੂਜੇ ਫਾਸ। ਗੁਰਮਤਿ ਸੋ ਜਨ ਤਰੇ ਜੋ ਦਾਸਨ ਦਾਸ। ਜਨ ਨਾਨਕ ਨਾਮ ਧਿਆਇਆ ਗੁਰਮੁਖ ਪਰਗਾਸ।